ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਤਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਸ ਦੇ ਵਿੱਚ ਕੱਲ੍ਹ ਤੋਂ ਅਸੀਂ ਗੁਰਬਾਣੀ ਰਾਹੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਇਹਨਾਂ ਤੰਤਰਾਂ ਮੰਤਰਾਂ ਦੇ ਵਿੱਚ ਕੋਈ ਵਿਸ਼ਵਾਸ ਰੱਖਣਾ ਚਾਹੀਦਾ। ਅਸੀਂ ਜਿਹੜਾ ਪੱਖ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੇ ਬਾਰੇ ਗੁਰਮਤਿ ਵਿਚਾਰ ਕੀ ਹੈ, ਗੁਰਮਤਿ ਕੀ ਕਹਿੰਦੀ ਹੈ, ਕੀ ਇਹ ਕੋਈ ਪ੍ਰਭਾਵਸ਼ਾਲੀ ਹੁੰਦੇ ਨੇ, ਇਹਨਾਂ ਦਾ ਕੋਈ ਅਸਰ ਹੁੰਦਾ ਹੈ, ਇਹਨਾਂ ਦੇ ਨਾਲ ਕੋਈ ਤਕਦੀਰਾਂ ਬਦਲੀਆਂ ਜਾ ਸਕਦੀਆਂ ਨੇ, ਜਿਸ ਤਰ੍ਹਾਂ ਕਿ ਬ੍ਰਾਹਮਣ ਵੱਲੋਂ ਦਾਅਵਾ ਕੀਤਾ ਜਾਂਦਾ ਹੈ। ਕੱਲ੍ਹ ਤੋਂ ਵਿਚਾਰ ਚੱਲ ਰਹੀ ਹੈ। ਇੱਕ ਅੱਜ ਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲੇ ਖਾਸ ਗੱਲ ਆਪ ਜੀ ਨਾਲ ਸਾਂਝੀ ਕਰਾਂ। ਭਾਵੇਂ ਕੋਈ ਤੰਤਰ ਦੇਣ ਵਾਲੇ ਨੇ ਤੇ ਭਾਵੇਂ ਮੰਤਰ ਦੇਣ ਵਾਲੇ ਨੇ, ਇਹਦਾ ਤਰੀਕਾ ਐਸਾ ਦੱਸਿਆ ਜਾਂਦਾ ਜਿਹੜਾ ਬੜਾ ਔਖਾ ਹੋਵੇ, ਤਾਂ ਕਿ ਆਮ ਆਦਮੀ ਨਾ ਕਰ ਸਕੇ। ਉਹਨੂੰ ਉਹਦੇ ਵਾਸਤੇ ਕਿਸੇ ਜੋਤਸ਼ੀ ਕੋਲ, ਕਿਸੇ ਤਾਂਤਰਿਕ ਕੋਲ, ਕਿਸੇ ਪੰਡਤ ਕੋਲ ਜਾਣਾ ਪਵੇ। ਜਿਵੇਂ ਮੰਤਰ ਜਪਣ ਵਾਸਤੇ ਜਾਂ ਤਾਂ ਇੰਨੀ ਗਿਣਤੀ ਦੱਸਤੀ ਜਿਹੜਾ ਕਹੇ ਵੀ ਸਾਰੀ ਦਿਹਾੜੀ ਮੈਨੂੰ ਹੋਰ ਕੋਈ ਕੰਮ ਹੀ ਨਹੀਂ, ਮੈਂ ਕਿਵੇਂ ਕਰ ਸਕਣਾ। ਫਿਰ ਬ੍ਰਾਹਮਣ ਕਹਿ ਦਿੰਦਾ ਵੀ ਕੋਈ ਨਹੀਂ, ਮੈਂ ਤੇਰੇ ਬਿਹਾਫ ਦੇ ਉੱਤੇ ਮੰਤਰ ਪੜ੍ਹ ਦਿੰਦਾ, ਤੂੰ ਮੈਨੂੰ ਪੈਸੇ ਦੇ ਦੇ, ਉਹਦਾ ਫਲ ਤੈਨੂੰ ਪ੍ਰਾਪਤ ਹੋ ਜਾਏਗਾ, ਉਹਦੇ ਕਹਿਣ ਦੇ ਮੁਤਾਬਕ। ਜਾਂ ਕੋਈ ਐਸਾ ਸਥਾਨ ਦਾ ਦੱਸ ਦਿੰਦੇ ਨੇ ਆਸਣ ਕਿ ਪਦਮ ਆਸਣ 'ਚ ਬੈਠ ਕੇ ਇਹਨੂੰ ਕਰਨਾ। ਹੁਣ ਆਮ ਆਦਮੀ ਤਾਂ ਪਦਮ ਆਸਣ ਲਾ ਹੀ ਨਹੀਂ ਸਕਦਾ, ਨੱਬੇ ਪਰਸੈਂਟ ਨਹੀਂ ਲਾ ਸਕਦੇ। ਜਿਹੜੇ ਦਸ ਪਰਸੈਂਟ ਲਾ ਸਕਦੇ ਨੇ ਉਹਨਾਂ ਵਿੱਚੋਂ ਪੰਜ ਸੱਤ ਪਰਸੈਂਟ ਤੇ ਐਸੇ ਹੋਣਗੇ ਜਿਹੜੇ ਦੋ ਚਾਰ ਮਿੰਟ ਲਾ ਕੇ ਬਹਿ ਸਕਣ। ਬਾਕੀ ਜਿਹੜੇ ਅਭਿਆਸੀ ਨੇ ਉਹ ਹੀ ਨੇ ਸਿਰਫ ਉਹਦੇ 'ਚ ਬਹਿ ਸਕਦੇ ਨੇ। ਫਿਰ ਉਹੀ ਗੱਲ ਆ ਗਈ ਵੀ ਠੀਕ ਹੈ ਜੀ, ਤੁਸੀਂ ਪਦਮ ਆਸਣ 'ਚ ਬਹਿ ਕੇ ਕਰਦੇ ਹੋ ਤੇ ਮੇਰੇ ਕੋਲ ਪੈਸੇ ਲੈ ਲਓ। ਇਸ ਤਰ੍ਹਾਂ ਹੀ ਆਹ ਜਿਹੜੇ ਤਾਂਤਰਿਕ ਨੇ, ਇਹਨਾਂ ਵੱਲੋਂ ਖਾਸ ਮਹੱਤਤਾ ਦਿੱਤੀ ਜਾਂਦੀ ਹੈ ਮੜੀਆਂ ਮਸਾਣਿਆਂ ਨੂੰ, ਕਿ ਇਹ ਮੜੀਆਂ 'ਚ ਜਾ ਕੇ ਇਹ ਤੰਤਰ ਕਰਨਾ ਹੈ, ਮੜੀਆਂ 'ਚ ਜਾ ਕੇ ਇਹ ਮੰਤਰ ਪੜ੍ਹਨਾ ਹੈ। ਅਸਲ ਦੇ ਵਿੱਚ ਅੱਜ ਮੇਰੇ ਸਤਿਗੁਰੂ ਜੀ ਨੇ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਇਹਦੇ ਬਾਰੇ ਹੀ ਸਾਨੂੰ ਸੇਧ ਬਖਸ਼ੀ ਹੈ। ਗੁਰੂ ਨਾਨਕ ਪਾਤਸ਼ਾਹ ਦਾ ਪਾਵਨ ਫਰਮਾਨ ਹੈ, ਜਿੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਦੁਬਿਧਾ ਨਾ ਖਿਮਾ ਕਰਨਾ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਜਿੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਮਨਮੁਖ ਭਰਮ ਭਵੈ ਬੇਬਾਣ, ਬੇਮਾਰਗ ਮੂਸੈ ਮੰਤਰ ਮਸਾਣ, ਸ਼ਬਦ ਨਾ ਚੀਨੈ ਲਵੈ ਕੁਬਾਣ, ਨਾਨਕ ਸਾਚ ਰਤੇ ਸੁਖ ਜਾਣ।
ਮਨਮੁਖ ਭਰਮ ਭਵੈ ਬੇਬਾਨ। ਮਨਮੁਖ ਜਿਹੜਾ ਮਨ ਦੇ ਪਿੱਛੇ ਚੱਲਣ ਵਾਲਾ ਬੰਦਾ। ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਨਾ ਮਨਮੁਖ ਦੀਆਂ ਹੀ ਨੇ, ਗੁਰਮੁਖ ਦੀ ਕੋਈ ਨਹੀਂ। ਔਰ ਗੁਰਮੁਖ ਦਾ ਭਾਵ ਹੈ ਜਿਹੜਾ ਗੁਰੂ ਦੀ ਮੱਤ ਅਨੁਸਾਰ ਚੱਲਦਾ, ਜਿਹੜਾ ਗੁਰੂ ਦੇ ਦੱਸੇ ਰਾਹ ਤੇ ਜੀਵਨ ਬਤੀਤ ਕਰਦਾ ਹੈ। ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲ ਰਿਹਾ, ਉਹਦੇ ਵਿੱਚ ਤੱਕ ਸਮੱਸਿਆ ਹੋ ਹੀ ਨਹੀਂ ਸਕਦੀ ਨਾ। ਉਹਦਾ ਜੀਵਨ ਤੇ ਸੱਚਾ ਸਚਿਆਰ ਤੇ ਸੁਖੀ ਜੀ ਆਨੰਦਮਈ ਜੀਵਨ ਹੈ। ਇਹ ਸਾਰੀਆਂ ਮਨਮੁਖ ਦੀਆਂ ਸਮੱਸਿਆਵਾਂ ਨੇ, ਜਿਹੜਾ ਆਪਣੇ ਮਨ ਦੇ ਮਗਰ ਲੱਗ ਕੇ ਚੱਲਦਾ। ਹੁਣ ਜੰਗਲ 'ਚ ਭਟਕਣਾ ਜਿਹੜਾ ਨਾ ਇੱਕ ਕਹਾਵਤ ਦੇ ਤੌਰ ਤੇ ਵਰਤਿਆ ਜਾਂਦਾ ਹੈ ਕਿ ਸਭਿਅ ਸਮਾਜ ਦੇ ਵਿੱਚ ਰਹਿੰਦਾ ਹੋਇਆ ਵੀ ਇਹ ਪੁਰਾਤਨ ਖਜ਼ਾਨਾਂ ਦੇ ਵਿੱਚ ਭਟਕਦਾ ਫਿਰਦਾ ਹੈ ਜਾਂ ਵਹਿਮਾਂ ਭਰਮਾਂ 'ਚ ਭਟਕਦਾ ਫਿਰਦਾ ਹੈ। ਉਹ ਕਿਹਾ ਜਾਂਦਾ ਵੀ ਕਿੱਥੇ ਜੰਗਲ 'ਚ ਭਟਕ ਰਿਹਾ ਤੂੰ, ਸ਼ਹਿਰ 'ਚ ਰਹਿੰਦਾ ਹੋਇਆ ਤੇਰਾ ਸੁਭਾਅ ਇੰਝ ਜਿਵੇਂ ਜਮਨ ਜੰਗਲ 'ਚ ਭਟਕ ਰਿਹਾ ਹੋਵੇ। ਜੰਗਲ 'ਚ ਕੀ ਹੁੰਦਾ ਕਿ ਰਾਹ ਨਹੀਂ ਲੱਭਦਾ ਮੰਜ਼ਿਲ 'ਤੇ ਪਹੁੰਚਣ ਵਾਸਤੇ, ਵੀ ਕਿਹੜਾ ਰਾਹ ਲਵਾਂ ਜਿਹੜੀ ਮੰਜ਼ਿਲ 'ਤੇ ਪਹੁੰਚ ਜਾਵਾਂ। ਸਾਰਾ ਜੰਗਲ ਇੱਕੋ ਜਿਹਾ ਹੁੰਦਾ। ਸੋ ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਮਨਮੁਖ ਭਰਮ ਭਵੈ ਬੇਬਾਨ। ਮਨਮੁਖ ਜਿਹੜਾ ਹੈ ਭਰਮਾਂ 'ਚ ਪਿਆ ਹੋਇਆ, ਜਿਵੇਂ ਜੰਗਲ 'ਚ ਭਟਕ ਰਿਹਾ ਹੋਵੇ। ਵੇ ਮਾਰਗ ਮੂਸੈ ਮੰਤਰ ਮਸਾਨ। ਵੇ ਮਾਰਗ, ਮਾਰਗ ਤੋਂ ਭਟਕਿਆ ਹੋਇਆ, ਕੁਰਾਹੇ ਪੈ ਕੇ ਭਟਕ ਰਿਹਾ। ਕੀ ਕਰਮ ਕਰ ਰਿਹਾ? ਮੰਤਰ ਮਸਾਨ, ਮਸਾਨ ਜਾ ਕੇ ਮੰਤਰ ਰੱਟ ਰਿਹਾ। ਸੱਚ ਜਾਣੋ, ਸਾਡੇ ਵੀ ਇਹੋ ਜਿਹੀ ਕਮੀ ਕੋਈ ਨਹੀਂ। ਕਿਸੇ ਡੇਰੇਦਾਰ ਨੇ ਦੱਸਤਾ ਕਿ ਇੰਨੇ ਦਿਨ ਜਾ ਕੇ ਮੜੀਆਂ 'ਚ ਜਾ ਕੇ ਉੱਥੇ ਆਹ ਬਾਣੀ ਪੜ੍ਹੀ, ਤੇਰੇ ਕਾਰਜ ਸਫਲੇ ਹੋ ਜਾਣਗੇ, ਤੇਰੀ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਤੁਰ ਪੈਣਗੇ ਗੁਟਕਾ ਚੁੱਕ ਕੇ। ਔਰ ਫਿਰ ਜੇ ਤੁਸੀਂ ਕਿਤੇ ਸਮਝਾਉਣ ਦੀ ਕੋਸ਼ਿਸ਼ ਕਰੋ ਨਾ, ਤਾਂ ਤੁਹਾਡੇ ਨਾਲ ਐਸੇ ਬਚਨ ਬੋਲਣਗੇ ਖੌਰੇ ਕਿ ਜਿਵੇਂ ਤੁਸੀਂ ਉਹਨੂੰ ਕੋਈ ਬੜੇ ਚੰਗੇ ਕੰਮ ਤੋਂ ਰੋਕ ਦਿੱਤਾ ਹੋਵੇ। ਗੁਰਬਾਣੀ ਪੜ੍ਹ ਰਹੇ ਨਾ ਜੀ, ਤੁਹਾਨੂੰ ਗੁਰਬਾਣੀ ਪੜ੍ਹਨ 'ਚ ਵੀ ਤਕਲੀਫ ਹੈ, ਮੈਂ ਜਿੱਥੇ ਮਰਜ਼ੀ ਬਹਿ ਕੇ ਪੜ੍ਹਾਂ ਗੁਰਬਾਣੀ ਪੜ੍ਹਾਂ। ਭਲਿਆ ਜੇ ਜਿੱਥੇ ਮਰਜ਼ੀ ਬਹਿ ਕੇ ਪੜ੍ਹਨੀ ਹੈ ਤੇ ਫਿਰ ਆਪਣੇ ਘਰ ਬਹਿ ਕੇ ਪੜ੍ਹ ਲੈ। ਗੁਰਬਾਣੀ ਤਾਂ ਇੱਕੋ ਜਿਹੀ ਹੈ, ਜਿੱਥੇ ਮਰਜ਼ੀ ਬਹਿ ਕੇ ਪੜ੍ਹ, ਫਿਰ ਕਿੱਥੇ ਮਸਾਣਾ ਨੂੰ ਤੁਰਿਆ ਜਾਣਾ ਹੈ। ਵੇ ਮਾਰਗ ਮੂਸੈ ਮੰਤਰ ਮਸਾਨ, ਸ਼ਬਦ ਨਾ ਚੀਨੈ ਲਵੈ ਕੁਬਾਨ। ਗੁਰਮਤਿ ਦੀ ਗੱਲ ਨਹੀਂ ਸਮਝਦਾ, ਮੰਦੇ ਲਫ਼ਜ਼ ਬੋਲਦਾ, ਕੌੜੇ ਲਫ਼ਜ਼ ਬੋਲਦਾ। ਸਤਿਗੁਰੂ ਨੇ ਇੱਕ ਫੈਸਲਾ ਦੇ ਦਿੱਤਾ, ਨਾਨਕ ਸਾਚ ਰਤੇ ਸੁਖ ਜਾਣ। ਉਹ ਸੱਚੇ ਅਕਾਲ ਪੁਰਖ ਦੇ ਰੰਗ 'ਚ ਰੰਗਿਆ ਜਾ, ਉਹਦੇ ਭਾਣੇ 'ਚ ਆ ਜਾ, ਉਹਦੀ ਰਜ਼ਾ 'ਚ ਆ ਜਾ, ਸਾਰੇ ਸੁੱਖ ਹੀ ਸੁੱਖ ਹੋ ਜਾਣਗੇ। ਬਸ ਸਮਝ ਲੈ ਇਹੀ ਸਭ ਤੋਂ ਵੱਡਾ ਸੁੱਖਾਂ ਦਾ ਸਾਧਨ ਹੈ, ਐਵੇਂ ਨਾ ਭਟਕੀ ਜਾ।
ਪਰ ਜਿਨ੍ਹਾਂ ਦੇ ਤਕਦੀਰ 'ਚ ਮੇਰੇ ਅਕਾਲ ਪੁਰਖ ਨੇ ਭਟਕਣਾ ਲਿਖੀ ਹੋਵੇ, ਉਹਨਾਂ ਨੂੰ ਕਿੱਥੇ ਸਮਝ ਆਉਂਦੀ ਹੈ, ਉਹ ਤੇ ਕੁਬਾਣੀ ਬੋਲਦੇ ਨੇ। ਇਸੇ ਕਰਕੇ ਅਗਲੇ ਪ੍ਰਮਾਣ 'ਚ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਸਤਿਗੁਰੂ ਨੇ ਇੱਕ ਫੈਸਲਾ ਦੇ ਦਿੱਤਾ ਹੈ, ਸਾਨੂੰ ਸਮਝਾ ਦਿੱਤਾ, ਜੀਵਨ ਜਾਚ ਬਖਸ਼ ਦਿੱਤੀ ਹੈ, ਜੀਵਨ ਜੁਗਤ ਬਖਸ਼ ਦਿੱਤੀ ਹੈ। ਦੁਬਿਧਾ ਨਾ ਪੜਉ, ਹਰ ਬਿਨ ਹੋਰ ਨਾ ਪੂਜਉ, ਮੜੈ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਦੁਬਿਧਾ ਨਾ ਪੜੋ, ਮੈਂ ਕਿਸੇ ਦੁਬਿਧਾ 'ਚ ਨਹੀਂ ਪੈਂਦਾ। ਇੱਕ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਹੋ ਗਿਆ, ਹਰ ਬਿਨ ਹੋਰ ਨਾ ਪੂਜਉ, ਉਸ ਅਕਾਲ ਪੁਰਖ ਨੂੰ ਛੱਡ ਕੇ ਹੋਰ ਕਿਸੇ ਦੀ ਪੂਜਾ ਨਹੀਂ ਕਰਦਾ ਮੈਂ, ਬਸ ਇੱਕ ਅਕਾਲ ਪੁਰਖ ਦੀ ਪੂਜਾ ਕਰਦਾ। ਫਿਰ ਭਟਕਣਾ 'ਚ ਪੈ ਕੇ ਮੈਂ ਕਿਹੜੇ ਕਿਸੇ ਮੜੇ ਮਸਾਣੀਆਂ ਤੇ ਨਹੀਂ ਜਾਂਦਾ। ਖਿਮਾ ਕਰਨਾ, ਆ ਮੁਸਲਮਾਨ ਕੌਮ ਦੇ ਕੁਝ ਪੀਰਾਂ ਦੀਆਂ ਮੜੀਆਂ ਬਣਾਈਆਂ ਹੋਈਆਂ ਨੇ, ਉੱਥੇ ਜੁਮੇ ਵਾਲੇ ਦਿਨ ਲਾਈਨਾਂ ਲੱਗੀਆਂ ਹੁੰਦੀਆਂ ਨੇ, ਅੱਗੇ ਪਿੱਛੇ ਵੀ ਜਾਂਦੇ ਰਹਿੰਦੇ ਨੇ, ਬਥੇਰੇ ਜਾਂਦੇ ਨੇ। ਔਰ ਇਹ ਨਹੀਂ ਕਿ ਸਿਰਫ ਉੱਥੇ ਮੁਸਲਮਾਨ ਜਾ ਰਹੇ ਨੇ, ਹਿੰਦੂ ਵੀ ਬਥੇਰੇ ਜਾ ਰਹੇ ਨੇ, ਮੁਸਲਮਾਨਾਂ ਦੇ ਬਰਾਬਰ ਜਾ ਰਹੇ ਨੇ। ਵਿੱਚ ਕਿਤੇ ਕਿਤੇ ਤੁਹਾਨੂੰ ਕੋਈ ਮੂਰਖ ਸਿੱਖ ਵੀ ਖੜਾ ਮਿਲ ਜਾਏਗਾ। ਸਤਿਗੁਰੂ ਨੇ ਕਿੱਡਾ ਸਪਸ਼ਟ ਫੈਸਲਾ ਦਿੱਤਾ, ਮੜੇ ਮਸਾਨ ਨਾ ਜਾਈ, ਤੇ ਜਾ ਰਹੇ ਨੇ ਉੱਥੇ। ਉੱਥੇ ਕੀ ਹੈ? ਮੜੀ ਹੈ ਨਾ, ਕੋਈ ਪਤਾ ਨਹੀਂ ਸੱਚੀ ਕਿ ਝੂਠੀ। ਲੇਕਿਨ ਜਿਸ ਵੇਲੇ ਗੁਰਮਤਿ ਨੂੰ ਸਮਝਣਾ ਨਹੀਂ ਤੇ ਫਿਰ ਇਹ ਭਟਕਣਾ ਹੀ ਰਹਿਣੀ ਹੈ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਜਿੱਦਾਂ ਵੀ ਭਟਕਦਾ ਹੈ ਨਾ, ਤ੍ਰਿਸ਼ਨਾ ਦੀ ਵਜ੍ਹਾ ਕਰਕੇ ਹੀ ਹੈ। ਇਹ ਪਾ ਲਵਾਂ, ਉਹ ਪਾ ਲਵਾਂ, ਆਹ ਸੁੱਖ ਮਿਲ ਜਾਏ, ਇਸ ਤ੍ਰਿਸ਼ਨਾ ਦੇ ਮਾਰੇ ਹੋਈ ਭਟਕਦੇ ਫਿਰ ਰਹੇ ਆ। ਔਰ ਸਤਿਗੁਰੂ ਕਹਿੰਦੇ ਨੇ ਮੈਂ ਤ੍ਰਿਸ਼ਨਾ ਤੋਂ ਮਾਰਿਆ ਕਿਸੇ ਪਰਾਏ ਘਰ ਨਹੀਂ ਜਾਂਦਾ, ਭਾਵ ਅਕਾਲ ਪੁਰਖ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਂਦਾ। ਮੇਰਾ ਇੱਕੋ ਟਿਕਾਣਾ ਹੈ ਅਕਾਲ ਪੁਰਖ ਵਾਹਿਗੁਰੂ। ਜੋ ਮੰਗਦਾ ਉਹਦੇ ਦਰ ਤੋਂ ਮੰਗਦਾ, ਉਹਦੇ ਹਜ਼ੂਰ ਤੋਂ ਮੰਗਦਾ, ਜਦੋਂ ਝੋਲੀ ਫੈਲਾਉਂਦਾ ਉਹਦੇ ਅੱਗੇ ਫੈਲਾਉਂਦਾ, ਮੈਨੂੰ ਹੋਰ ਲੋੜ ਹੀ ਨਹੀਂ ਕਿਤੇ ਜਾਣ ਦੀ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਮੇਰੀ ਤ੍ਰਿਸ਼ਨਾ ਸ਼ਾਂਤ ਹੋ ਗਈ ਹੈ। ਕਿਵੇਂ ਸ਼ਾਂਤ ਹੋ ਗਈ ਹੈ? ਅਕਾਲ ਪੁਰਖ ਦਾ ਨਾਮ ਹਿਰਦੇ 'ਚ ਵਸ ਗਿਆ। ਤ੍ਰਿਸ਼ਨਾ ਨਾਮ ਬੁਝਾਈ। ਅਕਾਲ ਪੁਰਖ ਦਾ ਨਾਮ ਜਦੋਂ ਮੇਰੇ ਹਿਰਦੇ 'ਚ ਵਸ ਗਿਆ, ਇਸ ਨਾਮ ਨੇ ਮੇਰੀ ਸਾਰੀ ਤ੍ਰਿਸ਼ਨਾ ਖਤਮ ਕਰ ਦਿੱਤੀ ਹੈ, ਕਿਉਂਕਿ ਮੈਨੂੰ ਪੂਰਨ ਵਿਸ਼ਵਾਸ ਹੋ ਗਿਆ ਹੈ ਕਿ ਮੇਰੀ ਪਾਲਣਾ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੀ ਹੈ ਔਰ ਹਰ ਵੇਲੇ ਕਰ ਰਿਹਾ।
ਜੇ ਕਦੀ ਮੇਰੇ ਮਨ ਦੇ ਵਿੱਚ ਕੁਝ ਆਉਂਦਾ ਵੀ ਹੈ ਤੇ ਉਸ ਅਕਾਲ ਪੁਰਖ ਦੇ ਦਰ ਤੇ ਮੰਗਦਾ, ਹੋਰ ਕਿਤੇ ਮੰਗਣ ਦੀ ਮੈਨੂੰ ਲੋੜ ਹੀ ਨਹੀਂ ਪੈਂਦੀ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਅਕਾਲ ਪੁਰਖ ਦੇ ਨਾਮ ਨੇ ਮੇਰੀ ਤ੍ਰਿਸ਼ਨਾ ਬੁਝਾ ਦਿੱਤੀ ਹੈ, ਸਾਰੀ ਭਟਕਣਾ ਖਤਮ ਹੋ ਗਈ ਹੈ। ਔਰ ਸੱਚ ਜਾਣੋ, ਜਿਵੇਂ ਜਿਵੇਂ ਉਸ ਅਕਾਲ ਪੁਰਖ ਦੇ ਉੱਤੇ ਪੂਰਨ ਵਿਸ਼ਵਾਸ ਹੁੰਦਾ ਜਾਏਗਾ, ਇਹ ਸਾਰੀਆਂ ਤ੍ਰਿਸ਼ਨਾਵਾਂ ਆਪੇ ਹੀ ਸ਼ਾਂਤ ਹੋ ਜਾਣਗੀਆਂ, ਕੋਈ ਤ੍ਰਿਸ਼ਨਾ ਵੀ ਨਹੀਂ ਰਹੇਗੀ, ਕੋਈ ਭਾਰਾ ਹੋ ਹੀ ਨਹੀਂ ਸਕੇਗਾ ਜੀਵਨ ਦੇ ਉੱਤੇ। ਗੱਲ ਤੇ ਉਸ ਅਕਾਲ ਪੁਰਖ ਦੇ ਉੱਤੇ ਪੂਰਨ ਵਿਸ਼ਵਾਸ ਆਉਣ ਦੀ, ਵਿਸ਼ਵਾਸ ਬੈਠਣ ਦੀ ਹੈ। ਇਸ ਵਿਸ਼ੇ ਤੇ ਦੋ ਛੋਟੇ ਛੋਟੇ ਭਾਗ ਹੋਰ ਆਪ ਜੀ ਨਾਲ ਸਾਂਝੇ ਕਰਨੇ ਨੇ, ਕਰਕੇ ਵਿਸ਼ੇ ਦੀ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ, ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।